ਹਾਂਜੀ ਭੈਣੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਨੂੰ ਉਮੀਦ ਆ ਤੁਸੀਂ ਠੀਕ ਠਾਕ ਹੋਵੋਗੇ। ਵਾਹਿਗੁਰੂ ਸਭ ਨੂੰ ਠੀਕ ਠਾਕ ਰੱਖੇ। ਅੱਜ ਆਪਾਂ ਬਣਾਉਣੇ ਆ ਮੱਕੀ ਦੀਆਂ ਰੋਟੀਆਂ ਸਾਗ ਦੇ ਨਾਲ। ਇਹ ਨਾ ਬਾਹਲਾ ਬਹੁਤ ਗਰਮ ਪਾਣੀ ਪਾਉਣਾ ਪੈਂਦਾ ਇਹਨੂੰ, ਰੱਖ ਕੇ ਬਿੰਦ ਕੁ ਢੱਕ ਦਿਆਂਗੇ। ਬਸ ਇਹਨੂੰ ਮਾੜਾ ਜਿਹਾ ਹਿਲਾ ਕੇ ਥੋੜ੍ਹੇ ਚਿਰ 'ਚ ਆਪਾਂ ਢੱਕ ਦਿਆਂਗੇ ਇਹਨੂੰ। ਇਹ ਆਪਣੇ ਤਾਂ ਨਹੀਂ ਇੰਡੀਆ 'ਚ ਇੰਨਾ ਆਪਾਂ ਨੂੰ ਗਰਮ ਪਾਉਣਾ ਪੈਂਦਾ, ਇੱਥੇ ਹੀ ਬਾਹਲਾ ਪਾਉਣਾ ਪੈਂਦਾ ਗਰਮ, ਅਤੇ ਨਹੀਂ ਤਾਂ ਰੋਟੀ ਜੁੜਦੀ ਨਹੀਂ ਗੀ। ਇਸ ਤਰ੍ਹਾਂ ਕਰਕੇ ਨਾ ਮੈਨੂੰ ਮਾੜਾ ਜਿਹਾ ਹਿਲਾ ਕੇ ਇਹਨੂੰ ਢੱਕ ਦਿੰਦੀ ਹਾਂ। ਇਹਨੂੰ ਨਾ ਆਪਾਂ ਤੱਤੇ ਪਾਣੀ 'ਚ ਪੂਰਾ ਚੰਗੀ ਤਰ੍ਹਾਂ ਇਹਨੂੰ ਗਿੱਲਾ ਕਰ ਲਿਆ, 10-15 ਮਿੰਟ ਲਈ ਆਪਾਂ ਇਹਨੂੰ ਢੱਕ ਦਿਆਂਗੇ, ਫਿਰ ਬਹੁਤ ਵਧੀਆ ਬਣ ਜਾਂਦਾ। ਢੱਕਦਾ 10-15 ਮਿੰਟ ਲਈ, ਉਹ ਤੋਂ ਬਾਅਦ ਬਹੁਤ ਵਧੀਆ ਲੇਸ ਬਣ ਜਾਂਦੀ ਹੈ ਇਹਦੀ। ਜੇ ਆਪਾਂ ਕਹਿ ਦਈਏ ਵੀ ਥੋੜ੍ਹਾ ਜਿਹਾ ਠੀਕ ਜਿਹਾ ਪਾਣੀ ਪਾ ਕੇ ਕੋਸਾ ਜਿਹਾ ਰੋਟੀਆਂ ਪਕਾ ਲਾਂਗੇ, ਇੱਥੇ ਨਹੀਂ ਪੱਕਦੀਆਂ ਕੈਨੇਡਾ ਦੇ ਵਿੱਚ, ਪਤਾ ਨਹੀਂ ਆਟਾ ਕਿਹੋ ਜਿਹਾ, ਆਪਣੇ ਤਾਂ ਪੱਕ ਜਾਂਦਾ ਗਾ। ਚਲੋ ਹੁਣ ਇਹਨੂੰ 10-15 ਮਿੰਟ ਲਈ ਢੱਕ ਦਿਆਂਗੇ। ਹਾਂਜੀ, ਆਟਾ ਆਪਾਂ ਭਿਉਂ ਲਿਆ ਸੀ, 10-12 ਮਿੰਟ ਹੋ ਗਏ। ਨਾਲ ਤਾਂ ਹੱਥ ਨਹੀਂ ਮੱਚਦੇ ਇਹਦੇ ਨਾਲ, ਅਤੇ ਬਹੁਤ ਵਧੀਆ ਬਣ ਜਾਂਦਾ। ਨਾਲ ਲੇਸ ਆ ਜਾਂਦੀ ਹੈ ਆਟੇ 'ਚ, ਲੇਸ ਬਹੁਤ ਸੋਹਣੀ ਆ ਜਾਂਦੀ ਹੈ। ਪਿਆ ਪਰ ਹਜੇ ਵੀ ਗਰਮ ਆਟਾ ਪਿਆ। ਹਾਂਜੀ, ਆਟਾ ਆਪਣਾ ਬਹੁਤ ਵਧੀਆ ਲੇਸ ਵਾਲਾ ਬਣ ਗਿਆ, ਕਿੰਨਾ ਵਧੀਆ ਬਣਿਆ ਆਟਾ। ਪਹਿਲਾਂ ਹੁਣ ਇਹਨਾਂ ਨੂੰ ਵੇਲ ਲਓ, ਚਾਹੇ ਆਪਾਂ ਹੱਥ ਨਾਲ ਪਕਾ ਲਈਏ। ਬਹੁਤ ਸੋਹਣੀ ਲੇਸ ਆਈ ਆਟੇ ਦੀ। ਜਵਾਕ ਕਹਿਣਗੇ ਮੰਮੀ ਤੇਰੀਆਂ ਰੋਟੀਆਂ ਬਹੁਤ ਵਧੀਆ। ਅਸੀਂ ਵੀ ਕਹਿੰਦੇ ਹੁੰਦੇ ਸੀ ਨਿੱਕੇ ਹੁੰਦੇ ਵੀ ਬੀਬੀ ਸਾਨੂੰ ਆਪਦੀਆਂ ਪਕਾਈਆਂ ਨਹੀਂ ਸਵਾਦ ਲੱਗਦੀਆਂ, ਤੇਰੀਆਂ ਪਕਾਈਆਂ ਬਹੁਤ ਵਧੀਆ। ਕੁਦਰਤੀ ਮਾਂ ਦੀਆਂ ਰੋਟੀਆਂ 'ਚ ਮਿਠਾਸ ਹੀ ਇੰਨੀ ਆ। ਵੀ ਕੀ ਸੋਹਣੀ ਭੋਰਾ ਤਿੜਕੀ ਨਹੀਂ, ਕਿੰਨੀ ਵਧੀਆ ਰੋਟੀ ਪੱਕਦੀ ਹੈ। ਆਹ ਸਾਗ ਨੂੰ ਆਪਾਂ ਤੜਕਾ ਲਾ ਲਿਆ, ਇਹ ਤੇ ਸਾਗ ਨਾਲ ਖਾ ਲਾਂਗੇ। ਚੱਲ ਇਸੇ ਤਰ੍ਹਾਂ ਸਾਰੀਆਂ ਬਣਾ ਲਈਆਂ ਰੋਟੀਆਂ। ਬਸ ਇਸ ਤਰ੍ਹਾਂ ਸਾਰੀਆਂ ਬਣਾ ਲਾਂਗੇ ਰੋਟੀਆਂ ਆਪਾਂ। ਬਹੁਤ ਵਧੀਆ, ਜਮਾਂ ਨਹੀਂ ਤਿੜੀ ਰੋਟੀ, ਬਹੁਤ ਸੋਹਣੀ ਰੋਟੀ ਬਣਦੀ ਹੈ। ਹਾਂਜੀ, ਰੋਟੀ ਆਪਣੀ ਤਿਆਰ ਹੋ ਗਈ। ਬਹੁਤ ਵਧੀਆ ਸਾਗ ਆ, ਬਹੁਤ ਵਧੀਆ ਰੋਟੀਆਂ ਪੱਕੀਆਂ, ਜਮਾਂ ਨਹੀਂ ਕਿਸੇ ਪਾਸੇ ਤਿੜਦੀਆਂ, ਇੰਨਾ ਗਰਮ ਪਾਣੀ ਪਾ ਕੇ ਲੋਟ ਆਉਂਦੀਆਂ ਇਹ, ਬਹੁਤ ਵਧੀਆ ਬਣੀਆਂ। ਤੇ ਚਲੋ ਠੀਕ ਆ ਜੀ, ਆਪ ਜਦ ਵੀਡੀਓ ਆਪਣੀ ਇੰਨੀ ਸੀ ਅੱਜ ਦਾ ਦਿਨ। ਤੇ ਚੀਜ਼ ਹਰ ਇੱਕ ਬਹੁਤ ਵਧੀਆ ਬਣ ਜਾਂਦੀ ਆ, ਟਾਈਮ ਦੇਣਾ ਪੈਂਦਾ ਆਪਾਂ ਨੂੰ ਅਤੇ ਬਾਕੀ ਪਿਆਰ ਨਾਲ ਬਣਾਉਣੀ ਪੈਂਦੀ ਆ। ਆਪਣੇ ਕੋਲ ਖੁੱਲ੍ਹਾ ਟਾਈਮ ਹੁੰਦਾ, ਉੱਥੇ ਇੰਡੀਆ ਵੀ ਮੈਂ ਦੁਪਹਿਰੇ ਲੱਗ ਜਾਂਦੀ ਸੀ ਬਣਾਉਣ, ਅਤੇ ਇੱਥੇ ਵੀ ਮੈਂ ਹੁਣ ਸਾਰਾ ਦਿਨ ਜਵਾਕ ਕਹਿਣਗੇ ਮੰਮੀ ਤੂੰ ਇੱਥੇ ਹੀ ਰਹਿੰਦੀ ਆ, ਮੈਂ ਵੇਲਣੇ ਹੀ ਬਣਾ ਲੈਣਾ ਸਾਰਾ ਕੁਛ, ਅਤੇ ਫਿਰ ਬਹੁਤ ਵਧੀਆ ਬਣਦਾ, ਆਪੇ ਚੀਜ਼ 'ਚ ਪਿਆਰ ਭਰਿਆ ਜਾਂਦਾ, ਆਪੇ ਜਦੋਂ ਟਾਈਮ ਹੋਵੇ ਚੰਗੀ ਸਵਾਦ ਬਣਦੀ ਆ। ਜਦੋਂ ਕਾਹਲੀ ਹੋਵੇ ਆਪਾਂ ਤਾਂ ਫਿਰ ਕੋਈ ਚੀਜ਼ ਨਹੀਂ ਵਧੀਆ ਬਣਦੀ। ਚਲੋ ਠੀਕ ਜੀ, ਬਹੁਤ ਵਧੀਆ ਰੋਟੀਆਂ ਬਣੀਆਂ, ਬਹੁਤ ਵਧੀਆ।
ਪਰਮਾਤਮਾ ਸਭ ਨੂੰ ਦੇਵੇ ਤਿੰਨ ਟਾਈਮ ਆਪਦੇ ਘਰੇ ਪ੍ਰਸ਼ਾਦਾ ਸਭ ਨੂੰ। ਚਲੋ ਠੀਕ ਆ ਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਸਬਸਕ੍ਰਾਈਬ ਕਰਕੇ ਜਾਇਓ। ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।